ਬੜੇ ਚਿੰਤਾਜਨਕ ਨੇ ਜੀ 3 ਤਰੀਕ ਦੁਨ ਰਾਤ ਨੂੰ ਲਗਭਗ 12 ਵਜੇ ਤੋਂ ਪਹਿਲੇ ਮੈਨੂੰ ਗੌਰਵ ਨਾਮ ਦੇ ਇੱਕ ਵਿਅਕਤੀ ਦੀ ਕਾਲ ਆਈ ਕਿ ਇੱਕ ਗੈਂਗਸਟਰ ਤੁਹਾਡੇ ਨਾਮ ਤੇ ਧਮਕੀਆਂ ਦੇ ਰਿਹਾ ਹੈ ਜਾਨੋ ਮਾਰਨ ਦੀਆ ਤੇ ਮੈਂ ਫਿਰ ਗੌਰਵ ਨੂੰ ਹੀ ਕਿਹਾ ਮੈਂ ਕਿਹਾ ਦੇਖ ਜੋ ਤੂੰ ਗੱਲ ਕਰ ਰਿਹਾ ਮੈਂ ਪੁਲਿਸ ਦੇ ਧਿਆਨ ਇਸ ਵੇਲੇ ਲੈ ਕੇ ਆਣੀ ਤੇਰਾ ਨੰਬਰ ਆ ਗਿਆ ਮੇਰੇ ਕੋਲ ਤੋਂ ਉਸ ਤੋਂ ਬਾਅਦ ਗੌਰਵ ਨੇ ਮੈਨੂੰ ਇੱਕ ਰਿਕਾਰਡਿੰਗ ਭੇਜੀ ਉਹਦੇ ਵਿੱਚ ਕੋਈ ਰਾਜਨ ਨਾਮ ਦਾ ਗੈਂਗਸਟਰ ਧਮਕੀਆਂ ਦੇ ਰਿਹਾ ਸੀ ਜਿਹਦੇ ਉਹਨੂੰ ਖੁੱਲ ਕੇ ਕਿਹਾ ਕਿ ਉਹਨੂੰ ਲੰਮੇ ਪਾਤਾ ਸੀ ਔਰ ਮੈਂ ਗੈਂਗਸਟਰ ਹਾਂ ਪੁਲਿਸ ਵੀ ਮੇਰੇ ਕਾਬੂ ਚ ਗਈ ਹੈ ਮੇਰੇ ਪਰਚਿਆਂ ਦੀ ਲੰਬੀ ਲਿਸਟ ਹੈ ਗਈ ਹੈ ਸਭ ਮੈਨੂੰ ਜਾਣਦੇ ਨੇ ਸ਼ਵੇਤ ਮਲਿਕ ਨੂੰ ਆਉਣ ਵਾਲੇ ਗੋਲੀਆਂ ਦਾ ਸਾਹਮਣਾ ਕਰਨਾ ਪੈਣਾ ਉਹਨੂੰ ਪਤਾ ਲੱਗ ਜਾਏਗਾ ਸ਼ਵੇਤ ਮਲਿਕ ਨੂੰ ਕਿ ਅਸੀਂ ਕੌਣ ਹਾਂ ਸਾਡੀ ਤਾਕਤ ਕਿੰਨੀ ਹੈ ਮੈਂ ਫਿਰ ਰਾਤ ਨੂੰ 1 ਵਜੇ ਰਾਤ ਨੂੰ 1 ਵਜੇ ਮੀਨ 4:30 ਹੋ ਚੁੱਕੀ ਸੀ 12 ਵਜੇ ਤੋਂ ਬਾਅਦ ਆਲਮ ਵਿਜੇ ਸਿੰਘ ਜੀ ਜਿਹੜੇ ਕਿ ਸਾਡੇ ਪੁਲਿਸ ਕਮਿਸ਼ਨਰ ਡਿਪਟੀ ਕਮਿਸ਼ਨਰ ਪੁਲਿਸ ਨੇ ਉਹਨਾਂ ਨੇ ਫੋਨ ਚੁੱਕ ਲਿਆ ਮੇਰਾ ਉਹਨਾਂ ਨੂੰ ਮੈਂ ਦੱਸਿਆ ਮੈਂ ਕਿ ਜੀ ਇਸ ਤਰ੍ਹਾਂ ਆਈ ਹੈ ਔਰ ਮੈਂ ਤੁਹਾਨੂੰ ਆਡੀਓ ਰਿਕਾਰਡਿੰਗ ਵੀ ਭੇਜ ਰਿਹਾ ਹਾਂ ਮੈਂ ਤੁਹਾਨੂੰ ਰਿਕਾਰਡਿੰਗ ਵੀ ਸ਼ੇਅਰ ਕੀਤੀ ਹੈ ਪ੍ਰੈਸ ਦੇ ਨਾਲ ਔਰ ਨਾਲ ਹੀ ਮੈਂ ਤੁਹਾਨੂੰ ਉਸ ਗੌਰਵ ਦਾ ਵੀ ਨੰਬਰ ਭੇਜ ਰਿਹਾ ਹਾਂ ਉਹ ਮੇਰੇ ਜਿਹਦੀ ਕਾਲ ਆਈ ਸੀਗੀ ਤੇ ਇਹਦੇ ਤੇ ਐਕਸ਼ਨ ਇਸ ਕਰਕੇ ਮੈਨੂੰ ਕੋਈ ਡਰ ਨਹੀਂ ਹੈਗਾ ਕਿਉਂਕਿ ਜਦੋਂ ਮੈਂ ਮੇਅਰ ਸੀਗਾ ਉਸ ਵੇਲੇ ਵੀ ਮੇਰੇ ਤੇ ਕਈ ਵਾਰੀ ਅਟੈਕ ਹੋਏ ਤੇ ਉਸ ਅਟੈਕਸ ਤੇ ਕਈਆਂ ਤੇ 307 ਦੇ ਪਰਚੇ ਦਰਜ ਹੋਏ ਐ ਅਟੈਂਪਟ ਟੂ ਮਰਡਰ ਦੇ ਔਰ ਕਾਫੀ ਲੋਗ ਰੈਸਟਰੀ ਹੋਏ ਤੇ ਮੈਂ ਤੇ ਹੁਣ ਵੀਚੁਅਲ ਹੈਗਾ ਮੈਨੂੰ ਆਪਣੀ ਜਾਨ ਦੀ ਚਿੰਤਾ ਨਹੀਂ ਹੈ ਮੈਨੂੰ ਚਿੰਤਾ ਕੇਵਲ ਪੰਜਾਬ ਦੇ 3 ਕਰੋੜ ਲੋਕਾਂ ਦੀ ਹੈ ਕਿ ਅੱਜ ਮੈਂ ਤੇ ਬਾਤ ਚੁਕਸਾ ਨਾ ਉਹਨਾਂ ਵਿਚਾਰਿਆਂ ਦੀ ਆਵਾਜ਼ ਜਿਹੜੀ ਹੈ ਉਹ ਪੁਲਿਸ ਤੱਕ ਕੌਣ ਪਹੁੰਚਾਏਗਾ ਅੱਜ ਮੈਂ ਆਪੋਜੀਸ਼ਨ ਦਾ ਇੱਕ ਭਾਜਪੀ ਦਾ ਕਾਰਗਰਤਾ ਹੋਣ ਦੇ ਨਾਤੇ ਫਰਜ਼ ਮੇਰਾ ਬੰਦਾ ਹੈ ਮੇਰਾ ਉਹ ਫੋਕਸ ਹੈਗਾ ਕਿ ਅੱਜ ਜਿੱਥੇ ਸਾਡੇ ਅਰਗੇ ਲੋਕਾਂ ਨੂੰ ਇੱਕ ਗੈਂਗਸਟਰ ਖੁਲੀਆਂ ਧਮਕੀਆਂ ਦੇ ਰਹੇ ਨੇ ਉੱਤੇ ਆਮ ਜਨਤਾ ਦੇ ਕੀ ਹੋਏਗਾ ਕੋਟ ਰੋਡ ਤੇ ਬੈ ਰਹਾ ਨਾ ਕੋਟ ਰੋਡ ਤੇ ਸਾਡੇ ਨਾਲ ਜੀਆ ਲਾਲ ਜੀ ਰਹਿੰਦੇ ਰਹਿੰਦੇ ਨੇ ਉਹਨਾਂ ਦੇ ਦਿਨ ਦਿਹਾੜੇ ਕੁਝ ਦਿਨ ਪਹਿਲੇ 3 ਕਰੋੜ ਰੁਪਏ ਦਾ ਡਾਕਾ ਵੱਜਾ ਉਹਨਾਂ ਦਾ ਸਾਰਾ ਸਮਾਨ ਲੁੱਟ ਕੇ ਰਹਿ ਗਿਆ ਜੂਲੀ ਲੁੱਟ ਕੇ ਲੈ ਗਏ ਕਿੱਥੇ ਮਰਡਰ ਦੀ ਗੱਲ ਆ ਰਹੀ ਹੈ ਕਿੱਥੇ ਅਟੈਂਪਟ ਟੂ ਮਰਡਰ ਦੀ ਗੱਲ ਆ ਰਹੀ ਪੰਜਾਬ ਦੇ ਵਿੱਚ ਕਿੱਥੇ ਫਿਰੋਤੀਆਂ ਦੀ ਗੱਲ ਆ ਰਹੀ ਕਿੱਥੇ ਹੱਤਵਾਦੀਆਂ ਦੀ ਗੱਲ ਆ ਰਹੀ ਹੈ ਉਹ ਫੜੇ ਜਾ ਰਹੇ ਨੇ ਹਥਿਆਰਾਂ ਦੇ ਨਾਲ ਅੱਤਵਾਦੀ ਕਾਰਵਾਈਆਂ ਹੋ ਰਹੀਆਂ ਦੇਖੋ ਨਾ ਇੰਟੈਲੀਜੈਂਸ ਸੈਂਟਰ ਹੋਏ ਪੰਜਾਬ ਪੁਲਿਸ ਦਾ ਉੱਤੇ ਹੱਤਵਾਦੀ ਜਾ ਕੇ ਦੇ ਅਟੈਕ ਕਰਦੇ ਸੋ ਮੇਰਾ ਮਕਸਦ ਇਹ ਹੈਗਾ ਕਿ ਜਿਸ ਤਰ੍ਹਾਂ yogi ji ਨੇ ਜਵਾਬ ਦੇ ਜਿਹੜੀ ਹੈ ਉਹ ਪੰਜਾਬ ਦੀ ਮਾਨ ਸਰਕਾਰ ਹੈ ਭਗਵੰਦ ਮਾਨ ਜੀ ਨੇ ਅੱਜ ਯੋਗੀ ਅਦਿੱਤਿਆਨਾਥ ਜੀ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਉੱਤਰ ਪ੍ਰਦੇਸ਼ ਦੇ ਵਿੱਚ ਗੈਂਗਸਟਰਾਂ ਦਾ ਰਾਜ ਸੀਗਾ ਪਹਿਲੇ ਲੋਕੀਏ ਦਿੱਤਿਆਨਾਥ ਜੀ ਨੇ ਆ ਕੇ ਗੈਂਗਸਟਰਾਂ ਦਾ ਲੱਕ ਤੋੜਤਾ ਜਾਂ ਤੇ ਉਹ ਗੈਂਗਸਟਰ ਜਿਹੜੇ ਨੇ ਉਹ ਯੂਪੀ ਛੱਡ ਕੇ ਭੱਜ ਗਏ ਨੇ ਜਾਂ ਉੱਪਰ ਚਲੇ ਗਏ ਨੇ ਤਾਂ ਉਸ ਲਈ ਅੱਜ ਦੇ ਨਾਲ ਜੋ ਉਸ ਮੁੱਖ ਮੰਤਰੀ ਜਣੀ ਤਾਕਤ ਹੈ ਉਸ ਮੁੱਖ ਮੰਤਰੀ ਦਾ ਇਨਾ ਮਨੋਬਲ ਹੈ ਭਾਰਤੀ ਜਨਤਾ ਪਾਰਟੀ ਦੇ ਯੋਗੀ ਜੀ ਦਾ ਤੇ ਭਗਵੰਤ ਮਾਨ ਜੀ ਨੂੰ ਨੂੰ ਵੀ ਸੰਵਿਧਾਨ ਨੇ ਹੋਣੀਆਂ ਹੀ ਤਾਕਤਾਂ ਦਿੱਤੀਆਂ ਨੇ ਭਗਵੰਤ ਮਾਨ ਜੀ ਵੀ ਉਹ ਐਕਸ਼ਨ ਕਰ ਸਕਦੇ ਨੇ ਪੰਜਾਬ ਵੀ ਜੋ ਐਕਸ਼ਨ ਕਿਉਂ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ ਕਿਹੜੀ ਸਾਡੀ ਮਜਬੂਰੀ ਹੈ ਮਾਨ ਸਾਹਿਬ ਜਿਸ ਕਰਕੇ ਅਸੀਂ ਅੱਜ ਇੰਨੇ ਬੇਵਸ ਆ ਕੇ ਸੀਨੀਅਰ ਆਗੂ ਨੇ ਪੋਲਿਟੀਕਲ ਪਾਰਟੀਆਂ ਦੇ ਉਹਨਾਂ ਨੂੰ ਵੀ ਧਮਕੀਆਂ ਗੈਂਗਸਟਰਾਂ ਦੀ ਇੰਨੀ ਹਿੰਮਤ ਵੱਧ ਗਈ ਹੈ ਐਂਟੀ ਸੋਸ਼ਲ ਐਲੀਮੈਂਟਸ ਦੀ ਇੰਨੀ ਹਿੰਮਤ ਵੱਧ ਗਈ ਹੈ ਕ੍ਰਿਮੀਨਲਸ ਦੀ ਇੰਨੀ ਹਿੰਮਤ ਵੱਧ ਗਈ ਹੈ ਟੈਰਰਿਸਟਾਂ ਦੀ ਇੰਨੀ ਹਿੰਮਤ ਵੱਧ ਗਈ ਹੈ ਤੋ ਮੈਂ ਸਮਝਦਾ ਹੈ ਬੜਾ ਵੱਡਾ ਪ੍ਰਸ਼ਨ ਚੀਨ ਹੈ ਭਗਵੰਤ ਮਾਨ ਜੀ ਨੂੰ ਇਹ ਕਿ ਉਹ ਜਨਤਾ ਦੇ ਚੁਣੇ ਪ੍ਰਤੀਨਿਧੀ ਨੇ ਜਨਤਾ ਨੇ ਉਹਨਾਂ ਨੂੰ ਚੁਣ ਕੇ ਭੇਜਿਆ ਅੰਮ੍ਰਿਤਾਲੇ ਲਓ ਮੈਂ ਜਦੋਂ ਐਮਪੀ ਸੀਗਾ ਮੈਂ ਸੁਨਾਲੀ ਗਿਰੀ ਜੀ ਕਮਿਸ਼ਨਰ ਉਹਨਾਂ ਨਾਲ ਬੈਠ ਕੇ 80 ਕਰੋੜ ਦਾ ਪ੍ਰੋਜੈਕਟ ਬਣਾਇਆ ਸੀ 스마트 ਸਿਟੀ ਅੰਮ੍ਰਿਤਸਰ ਸੀਸੀਟੀਵੀ ਕੈਮਰੇ ਲੱਗਣ ਲਈ ਉਹ ਸੀਸੀ ਵਿੱਚ ਵੀ ਕੈਮਰੇ ਲੱਗਣੇ ਵੀ ਸ਼ੁਰੂ ਹੋਏ ਉਹ 3-4 ਸਾਲ ਤੋਂ ਕੰਮ ਲਟਕਿਆ ਹੋਇਆ ਹੈ ਉਹਦਾ ਕਾਰਨ ਹੈ ਕਿ ਸੈਂਟਰ ਨੇ ਤੇ ਪੈਸਾ ਭੇਜਤਾ ਪੰਜਾਬ ਸਰਕਾਰ ਨੇ ਆਪਣੀ ਭਾਵੇਂ ਕਾਂਗਰਸੀ ਸਰਕਾਰ ਸੀ ਭਾਵੇਂ ਆਦਮਾ ਆਦਮੀ ਪਾਰਟੀ ਦੀ ਢਾਈ ਸਾਲ ਦੀ ਸਰਕਾਰ ਹੋ ਗਈ ਆਪਣੀ ਮੈਚਿੰਗ ਗ੍ਰਾਂਡ ਨਹੀਂ ਪਾਈ ਤੇ ਅੱਜ ਉਹ ਕੈਮਰੇ ਕੈਮਰੇ ਸਭ ਤੋਂ ਜ਼ਰੂਰੀ ਵਿਕਾਸ ਬਾਅਦ ਵਿੱਚ ਹੈ ਸਭ ਕੁਝ ਬਾਅਦ ਵਿੱਚ ਹੈ ਆਮ ਨਾਗਰਿਕ ਨੂੰ ਆਪਣਾ ਵਪਾਰ ਕਰਨ ਲਈ ਆਪਣੇ ਪਰਿਵਾਰ ਦੇ ਵਿਚਰਨ ਦੇ ਲਈ ਸੁਰੱਖਿਆ ਚਾਹੀਦੀ ਹੈ ਆਮ ਆਦਮੀ ਅਤੰਕੀ ਤੋਂ ਐਵੇਂ ਡਰਿਆ ਆਇਆ ਇਸ ਲਈ ਜਿਸ ਵੇਲੇ ਇੱਕ ਡਰਾਵਾ ਦੇਖਦਾ ਸ਼ਾਮ ਨੂੰ ਸਨਾਟਾ ਚਾ ਜਾਂਦਾ ਹੈ ਤੋ ਇੱਕ ਧਰਾਵਾਂ ਤੇ ਲਗਾਮ ਲਗਾਉਣ ਦੇ ਲਈ ਇੱਕ ਭਾਜਪਾ ਦਾ ਕਾਰਗਰਦਾ ਸਾਡੀ ਪਾਰਟੀ ਨੇ ਸਗਾਇਆ ਕਿ ਭਾਜਪਾ ਜਿਹੜਾ ਦਲ ਹੈ ਸਾਡਾ ਉਸ ਦੇ ਉੱਪਰ ਦੇਸ਼ ਹੈ ਤੇ ਚਿੰਤਾ ਮੈਨੂੰ ਪੰਜਾਬ ਦੀ ਹੈ ਆਪਣੇ ਕਿ ਪੰਜਾਬ ਦੇ ਵਿੱਚ ਐਡਾ ਵੱਡਾ ਕ੍ਰਾਈਮਨਲਸ ਜਿਹੜੇ ਨੇ ਜਿਹੜੇ ਟੈਰਰਿਸਟ ਜਿਹੜੇ ਨੇ ਜਿਹੜੇ ਡਰੱਗ ਐਕਟਿਵਿਸਟ ਹੈਗੇ ਨੇ ਉਹ ਇੰਨਾ ਸਰਕਾਰ ਤੇ ਇਹ ਗੈਂਗਸਟਰਸ ਜਿਹੜੇ ਨੇ ਹਾਵੀ ਹੋ ਗਏ ਨੇ ਕਿ ਉਹ ਸਰਕਾਰ ਕਮਜ਼ੋਰ ਪਈ ਹੀ ਹੈ ਇਹਦਾ ਕਾਰਨ ਜਿਹੜਾ ਹੈ ਉਹ ਮਾਨ ਸਾਹਿਬ ਤੇ ਉਹਨਾਂ ਦੇ ਸਰਕਾਰ ਨੂੰ ਦੱਸਣਾ ਪਏਗਾ ਐਸਾ ਹੈ ਕਿ ਪੁਲਿਸ ਲੋੋਂ ਵਿਜੇ ਸਿੰਘ ਜੀ ਨੇ ਅਮੋਲਕ ਜੀ ਜਿਹੜੇ ਹੈਗੇ ਨਾ ਐਸਾ ਤੋਂ ਸਿਵਲ ਲਾਈਨ ਉਹਨਾਂ ਦੀ ਜਿਮੇਵਰੀ ਲਗਾਈ ਉਹਨਾਂ ਦਾ ਮੈਨੂੰ ਕੇਵਲ ਇੱਕ ਫੋਨ ਆਇਆ ਔਰ ਉਸ ਫੋਨ ਦੇ ਵਿੱਚ ਉਹਨਾਂ ਨੇ ਕਿਹਾ ਜੀ ਕਿ ਅਸੀਂ ਇਹਨੂੰ ਲੈ ਰਹੇ ਹਾਂ ਸੀਡੀਆਰ ਪੂਰ ਡਿਟੇਲ ਰਿਕਾਰਡ ਹੁੰਦਾ ਹੈਗਾ ਉਹਦੇ ਤੋਂ ਪਤਾ ਲੱਗ ਜਾਂਦਾ ਹੈਗਾ ਕਿ ਇਸ ਵਿਅਕਤੀ ਨੂੰ ਗੌਰਵ ਔਰ ਰਾਜਨ ਦੋਨੋਂ ਹੀ ਅੰਡਰ ਇੰਟੈਰੋਗੇਸ਼ਨ ਹੋਣ ਦੋਨੋਂ ਹੀ ਦੱਸਣ ਕਿਉਂਕਿ ਇਹ ਰਿਕਾਰਡਿੰਗ ਦਾ ਨੰਬਰ ਜਿਹੜਾ ਗੌਰਵ ਦੇ ਫੋਨ 'ਚ ਹੈਗਾ ਤੇ ਉਹਦੇ ਲਈ ਕੋਈ ਮੁਸ਼ਕਲ ਨਹੀਂ ਹੈਗੀ ਕਿ ਗੌਰਵ ਦੇ ਫੋਨ ਤੇ ਕਿਹੜੇ ਲੋਕ ਫ੍ਰੀਕੁਐਂਟ ਕਾਲਰ ਤੇ ਹੈਗੇ ਨੇ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਗੌਰਵ ਕੌਣ ਹੈਗਾ ਕਿੱਥੇ ਹੈਗਾ ਇਹ ਮੈਨੂੰ ਕਿਹਾ ਵੀ ਅਮੋਲਕ ਜੀ ਨੇ ਕਿ ਗੌਰਵ ਵੀ ਇੱਕ ਨਟੋਰੀਅਸ ਵਿਅਕਤੀ ਹੈ ਸਾਡੇ ਰਿਕਾਰਡ 'ਚ ਹੈਗਾ ਤੇ ਅਸੀਂ ਜਲਦ ਕਾਰਵਾਈ ਕਰਾਂਗੇ ਅੱਛਾ ਉਹਨਾਂ ਦੀ ਕੋਈ ਕਾਲ ਨਹੀਂ ਆਈ ਫਿਰ ਮੈਂ ਪਹਿਲੀ ਵਾਰੀ ਕਾਲ ਕੀਤੀ ਜਾਣਕਾਰੀ ਲੈਣ ਲਈ ਉਹਨਾਂ ਨੇ ਕਿਹਾ ਦੋ ਦਿਨ ਦੇ ਦਿਓ ਔਰ ਦੋ ਦਿਨ ਬਾਅਦ ਮੈਂ ਫੇਰ ਕਾਲ ਕੀਤੀ ਉਹਨਾਂ ਨੇ ਕਿਹਾ ਐਸਾ ਤੋਂ ਸਰਵਲਾਈਨ ਨੇ ਕਿ ਦੋ ਦਿਨ ਹੋਰ ਦੇ ਦਿਓ ਕੱਲ ਸ਼ਾਮ ਨੂੰ ਮੈਂ ਫੇਰ ਕਾਲ ਕੀਤੀ ਉਹਨਾਂ ਨੇ ਫੇਰ ਕਿਹਾ ਕਿ ਦੋ ਦਿਨ ਹੋਰ ਦੇ ਦਿਓ ਮੈਨੂੰ ਸਮਝ ਨਹੀਂ ਆ ਰਹੀ ਕਿ ਇੰਨਾ ਸਿੰਪਲ ਟਾਸਕ ਹੈਗਾ ਕਿ ਜਿਹਦੇ ਜੀ ਰਿਕਾਰਡਿੰਗ ਹੈਗੀ ਹੈ ਫੋਨ ਨੰਬਰ ਹੈਗਾ ਤੇ ਪੁਲਿਸ ਕਿਉਂ ਨਹੀਂ ਗ੍ਰਿਫਤਾਰ ਕਰ ਰਹੀ ਇਹ ਲੋਕਾਂ ਨੂੰ ਇਹ ਚਿੰਤਾ ਦਾ ਵਿਸ਼ਾ ਮੇਰਾ ਕੋਈ ਸ਼ੁਭ ਚਿੰਤਕ ਨਹੀਂ ਹੈਗਾ ਮੈਂ ਉਹ ਗੌਰਵ ਨੂੰ ਜਾਣਦਾ ਵੀ ਨਹੀਂ ਗੌਰਵ ਇਜ਼ ਆਲਸੋ ਅੰਡਰ ਸੇ ਇੰਟਰੋਗੇਸ਼ਨ ਗੌਰਵ ਤੋਂ ਸਭ ਕੁਝ ਪਤਾ ਲੱਗੇਗਾ ਜਿਨੇ ਮੈਨੂੰ ਕਾਲ ਕੀਤੀ ਔਰ ਉਹ ਰਾਜਨ ਦੀ ਆਡੀਓ ਰਿਕਾਰਡਿੰਗ ਭੇਜੀ ਥ੍ਰੈਟਨਿੰਗ ਕਾਲ ਦੀ ਤੇ ਗੌਰਵ ਦੀ ਉਹ ਉਹ ਰਿਕਾਰਡ ਆ ਆਡੀਓ ਵੀ ਔਰ ਉਹ ਕਾਲ ਵੀ ਤੇ ਗੌਰਵ ਨੂੰ ਅਰੈਸਟ ਕੀਤਾ ਜਾਏ ਤੇ ਉਤੋਂ ਪਤਾ ਲੱਗੇ ਕਿ ਗੈਂਗਸਟਰ ਰਾਜਨ ਦਾ ਕੀ ਮੋਬਾਈਲ ਨੰਬਰ ਹੈ ਜਿਸ ਤੋਂ ਉਹਨੇ ਉਹ ਰਿਕਾਰਡਿੰਗ ਭੇਜੀ ਗੌਰਵ ਨੂੰ ਸਾਰੀ ਚੇਨ ਖੁੱਲ ਜਾਏਗੀ ਅਸੀਂ ਗੌਰਵ ਨੂੰ ਹੀ ਗ੍ਰਿਫਤਾਰ ਨਹੀਂ ਕਰ ਰਹੇ